11 ਹੋ ਗਏ ਨੇ ਵੱਜ ਤੇ ਅੱਜ ਕਰ ਦਿੱਤਾ ਬਲੌਗ ਸਟਾਰਟ ਮੈਂ। ਤੇ ਸਭ ਤੋਂ ਪਹਿਲਾਂ ਸਾਡੀ ਪਲਕਵੀਰ ਕੌਰ ਨੰਦਰਾ ਖਾ ਰਹੀ ਆ ਗੋਭੀ ਵਾਲੀ, ਗੋਭੀ ਵਾਲੀ।
ਰੋਟੀ।
ਚਾਹ ਲਈ ਕਿਉਂ ਕੀਤੀ? ਹਾਂਜੀ ਭਾਜੀ, ਤੁਸੀਂ ਕੰਮ ਕਰਦੇ, ਕੰਮ ਬਾਅਦ ਚ ਕਰੋ, ਪਹਿਲਾਂ ਕੰਬਲ ਕੁੰਬਲ ਚੱਕ ਕੇ ਰੱਖੋ ਆਪਣੇ, ਨਾਲੇ ਟੋਕਰੀ ਕੋਠੇ ਰੱਖ ਕੇ ਆਓ।
ਪਾਪਾ, ਇੱਕ ਨਾਈਫ ਲਿਆ ਦਿਓ।
ਨਾਈਫ ਲਿਆ ਦਿੰਦਾ ਆ। ਹਾਂਜੀ ਜੀ, ਕਿੱਦਾਂ ਜੀ? ਨਹਾ ਧੋ ਕੇ ਤਿਆਰ ਸ਼ਿਆਰ ਹੋ ਗਏ ਵਿਹਲੇ, ਰੋਟੀ ਪਾਣੀ ਦਾ ਕੰਮ। ਇੱਕ ਚਾਕੂ ਦਿਓ ਜੀ, ਉਹ ਮੰਗਦੀ ਆ ਪਲਕ, ਉਹਨੇ ਮੇਰਾ ਕੱਟਣਾ ਉਹ ਮੱਖਣ। ਕੀ ਬਣਾਇਆ ਆਪਣੇ ਲਈ?
ਬਸ ਸਬਜ਼ੀ ਪਈ ਸੀਗੀ।
ਅੱਛਾ, ਆਪਣੇ ਲਈ ਉਹ ਸਬਜ਼ੀ ਦੇ ਨਾਲ ਪਰੌਂਠੀਆਂ ਨਾ। ਮੈਂ ਕਿਹਾ ਪਲਕ ਦਿਖਾ ਰਹੀ ਹੈ ਨਾ, ਉਹ ਗੋਭੀ ਵਾਲੀ ਸ਼ਾਇਦ ਸਾਰਿਆਂ ਲਈ ਬਣਾਈ ਹੋਵੇ। Okay, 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 okay. ये लो। क्या करना है इसके साथ? ਮੱਖਣ ਨਾਲ? ਮੱਖਣ ਦਾ ਮਟਰ ਕਰਨ ਲੱਗੀ ਆ। ਕਰ ਫੇਰ ਮੱਖਣ ਦਾ ਮਟਰ। ਹੱਥ ਨਾ ਕਟਾ ਲਈਂ ਆਪਣਾ ਮੱਖਣ ਦਾ ਮਟਰ ਕਰਦੀ ਕਰਦੀ ਮੋਟੀਏ। ਹਾਂ, ਉੱਠ ਜਾ ਓਏ, ਜਲਦੀ ਕਰ, ਇੱਧਰ ਰੋਟੀ ਪਾਣੀ ਆ ਗਈ ਆ।
ਨਹੀਂ, ਨਹੀਂ, ਇੱਥੇ ਪਾ ਲੈਣੇ ਆ ਜਾਣੀ।
ਚਾਏ ਗੱਬੜੀ, ਗੱਬੜੀ ਚ ਚਾਏ। ਚਲੋ ਆ ਜਾਓ ਫੇਰ ਅੰਦਰ ਹੀ, ਆ ਜਾਓ ਅੰਦਰ ਹੀ। ਤੈਨੂੰ ਮੰਮਾ ਨੇ ਜਿਹੜੇ ਕੰਮ ਕਿਆ ਕਰ, ਚੱਲ। ਅਸੀਂ ਦੇਖ ਰਹੇ ਹਾਂ ਜੀ ਆਪਣਾ ਬਲੌਗ, ਆਪਣਾ ਬਲੌਗ ਦੇਖ ਕੇ ਤੇ ਕੰਮ ਕਰ। ਇਹ ਬਲੌਗ ਬਲੂਗ ਘੱਟ ਹੀ ਦੇਖਦੀ ਆ, ਬਸ ਇਹਨੂੰ ਬਣਾਉਣ ਦਾ ਸ਼ੌਂਕ ਹੁੰਦਾ, ਦੇਖਣਾ ਇਹਨੇ ਘੱਟ ਹੀ ਹੁੰਦਾ ਆ। ਚੱਲ ਤੂੰ ਕੰਮ ਕਰ, ਸਾਨੂੰ ਦੇਖਣ ਦੇ।
ਗਾਇਸ, ਮੈਂ ਕੰਮ ਵੀ ਕਰਦੀ ਪਈ ਹਾਂ।
ਕਰਦੀ ਕੰਮ ਇੱਥੇ ਕਹਿ ਕਹਿ ਕੇ ਤੇ ਤੂੰ ਕਰਵਾਈ ਦਾ ਕੰਮ। 10, 11:30 ਹੁਣ ਹੋ ਗਏ ਆ। ਬਲੌਗ ਦੇਖ ਕੇ ਆਪਣਾ ਤੇ ਫਿਰ ਆਪਾਂ ਆਪਣੇ ਆਪਣੇ ਕੰਮਾਂ ਤੇ ਪਹੁੰਚ ਜਾਣਾ ਆ। ਲੈ ਫੜ ਫੋਨ।
ਹੁਣ ਇੱਧਰ ਚੱਲਦਾ ਪਿਆ ਹਰਮਨ ਦਾ ਵੀਡੀਓ, ਹਰਮਨ ਦੀ, ਤੇ ਮੰਮਾ ਸੂਟ ਕਟਿੰਗ ਕਰਦੇ ਪਏ ਤੇ ਮੰਮੀ ਦਾ ਲਾਸਟ ਸੂਟ ਆ ਨਾ ਮੰਮੀ। ਤੇ ਕੱਲ ਦਾ ਇੱਕ ਦਿਨ ਛੱਡ ਕੇ ਫਿਰ ਆਪਾਂ ਪਰਸੋਂ ਜਾਵਾਂਗੇ। ਮੰਮਾ, कैसा फील हो रहा है?
ਆਹ ਕੀ ਹੋ ਜਾਣਾ, ਆਹ ਸੂਟ ਰਹਿ ਗਿਆ ਲਾਸਟ ਅੱਜ, ਕੱਲ ਦੇ ਦੇਣੇ ਸਾਰੇ। ਉਸ ਤੋਂ ਬਾਅਦ ਥੋੜੇ ਥੋੜੇ ਰਹਿ ਗਏ ਆ।
18 ਨੂੰ ਜਾਵਾਂਗੇ ਆਪਾਂ, ਹਨਾ? 18, 19 ਨੂੰ, ਹਨਾ?
18 ਜਾਂ 19 ਬਸ।
ਭੂਈ ਨੂੰ ਪੁੱਛ ਲਓ ਯਾਰ ਫੋਨ ਕਰਕੇ ਫਿਰ।
ਭੂਈ ਨੂੰ ਫੋਨ ਕਰਦੀ ਹਾਂ।
ਭੂਈ ਨੇ ਮੈਂ ਵੀ ਆਣਾ ਨਹੀਂ ਅੱਜ?
ਪਹਿਲਾਂ ਕਰ ਲਵਾਂ ਕੰਮ ਆਪਣਾ।
ਹਾਂ, ਫਿਰ
ਨਹੀਂ, ਅੱਜ ਨਹੀਂ ਆਣਾ, ਕਹਿੰਦੀ ਸੀ ਮੰਡੇ ਆਉਂਗੀ।
ਹਾਂ।
ਕੱਲ ਇਹ ਸਲਾਹ ਕਰਦੇ ਆ ਨਾ।
ਫਿਰ ਭੂਈ ਨੂੰ, ਹਾਂ, ਕਹਿ ਦੋ।
ਤੁਸੀਂ ਵਿਹਲੇ ਹੋ ਜਾਓ ਭਾਬੀ, ਫਿਰ ਦੱਸਿਓ।
ਭੂਈ, ਕਮੈਂਟ ਕਰਕੇ ਦੱਸੋ ਥੱਲੇ ਜਲਦੀ ਜਲਦੀ।
ਪੂਰੀ ਵਲੌਗ ਤੇ ਕਮੈਂਟ ਕਰੋ। ਚਲੋ ਜੀ, ਕੱਟ ਲਓ ਮੰਮੀ ਫਿਰ ਸੂਟ। ਹੋਰ ਅੰਮਾ, ਕੀ ਕਰਦੇ ਪਏ ਹੋ?
ਪਹਿਲਾਂ ਮੈਂ ਚੁੰਨੀ ਲੈ ਕੇ ਆ ਤੂੰ।
ਅੰਮਾ, ਕੀ ਕਰਦੇ ਪਏ ਹੋ?
ਮੈਂ ਲੱਗੀ ਰਾਜਮਾ ਬਣਾਉਣ ਅੱਜ।
ਅੱਜ ਫਿਰ ਤੋਂ ਰਾਜਮਾ? ਸਵਾਦ ਹੁੰਦੇ ਰਾਜਮਾ।
ਰਾਜਮਾ ਰੱਖ ਦਿੱਤੇ ਉੱਬਲਣੇ, ਮੈਂ ਹੁਣ ਲੱਗੀ ਤੜਕਾ ਲਾਉਣ।
ਧੂੰਆਂ ਨਿਕਲ, ਧੂੰਆਂ ਨਿਕਲ।
ਜਦੋਂ ਸੇਕ ਲੱਗਣਾ ਤੇ ਧੂੰਆਂ ਤਾਂ ਆਉਣਾ ਹੀ ਆ।
ਬਹੁਤ ਗਰਮੀ ਹੈ ਯਾਰ ਇੱਥੇ।
ਮੈਂ ਕਿਹਾ ਕਰਕੇ, ਤੜਕਾ ਲਾ ਕੇ, ਰਾਜਮਾ ਬਣਾ ਕੇ ਫੇਰ ਮੈਂ ਬਹਿੰਦੀ, ਮੰਮੀ ਚਾਵਲ ਬਣਾ ਲੂਗੀ ਨਾ, ਤੇ ਮੈਂ ਸੀਣਾ ਹੈ ਇੱਕ ਜੰਪਰ ਰਹਿੰਦਾ ਜਿਹੜਾ।
ਓਕੇ ਓਕੇ।
ਬਣਾ ਕੇ ਅੱਜ।
ਤੇ ਆਪਾਂ ਯਾਰ, ਮੈਂ ਕੀ ਦੱਸਾਂ, ਮੈਂ ਬੋਰ ਹੋਈ ਪਈ ਆ ਘਰੇ। ਘੁੰਮਣ ਜਾਣਾ ਹੈ ਬਸ। ਚਲੋ ਲਾਓ ਫਿਰ ਤੜਕਾ।
ਹਾਂਜੀ, ਇੱਧਰ ਹੁੰਦਾ ਪਿਆ ਆ ਤੜਕਾ। ਆਲਮੋਸਟ ਹੋ ਹੀ ਗਿਆ ਆ। ਟਮਾਟਰ, ਅਦਰਕ ਤੇ ਹਰੀਆਂ ਮਿਰਚਾਂ, ਦੇਗੀ ਮਿਰਚ। ਇੱਧਰ ਸੀਟੀ ਲੱਗੂਗੀ ਇੱਕ ਰਾਜਮਾਂਹ ਨੂੰ। ਰਾਜਮਾ ਬਣਾ ਕੇ ਫਿਰ ਬਣਾਉਂਦੇ ਆ ਚਾਵਲ। ਹਾਂਜੀ, ਮੰਮੀ ਵਾਹੁੰਦੇ ਆ ਸਿਰ ਤੇ ਆਂਟੀ ਕਰਦੇ ਆ ਸਫਾਈਆਂ। ਆਂਟੀ, ਕਰ ਲਈਆਂ ਸਫਾਈਆਂ?
ਹੋਰ ਹੋਰ ਜੀ, ਕਰ ਲਈ।
ਹੈਂ?
ਕਰ ਲਈ, ਕਰ ਲਈ।
ਚਲ ਹਾਂਜੀ, ਸਬਜੀ ਸੁਬਜੀ ਬਣਾ ਕੇ ਫਿਰ ਮੈਂ ਕਰਦੀ ਹਾਂ ਬਾਕੀ ਕੰਮ। ਮਿਲਦੇ ਆ ਫਿਰ ਤੁਹਾਨੂੰ। ਹਾਂਜੀ, ਇੱਧਰ ਸਬਜੀ ਸਾਡੀ ਬਣ ਗਈ ਆ। ਸਬਜੀ ਬਣ ਗਈ ਬਹੁਤ ਸੋਹਣੀ। ਲਓ ਜੀ, ਸਬਜੀ ਬਣ ਗਈ ਆ ਤੇ ਇੱਧਰ ਚਾਵਲ ਪਾਏ ਆ ਭਿੱਜਣੇ, ਚਾਵਲ ਵੀ ਬਣਾਉਂਦੇ ਆ। ਸਬਜੀ ਬਣ ਗਈ ਤੇ ਫਿਰ ਅਸੀਂ ਕਰ ਲਈਏ ਆਪਣਾ ਕੰਮ। ਹਾਂਜੀ।
ਮਮਾ, ਚਾਰਟ ਪੇਪਰ ਕਿੱਥੇ ਆ ਬਲੈਕ ਕਲਰ ਦਾ?
ਫੜੀ।
ਜਿਹੜਾ ਉਹਨੇ ਉੱਤੇ ਚੜਾਇਆ ਸੀਗਾ ਮਾਡਲ ਦੇ ਵੀ, ਮਾਡਲ ਦੇ ਥੱਲੇ ਚੜਾਇਆ ਸੀਗਾ ਜਿਹੜਾ। ਬਾਅਦ ਚ ਥੋੜਾ ਜਿਹਾ ਬਚ ਗਿਆ ਸੀਗਾ ਯਾਰ ਉਹ ਚਾਰਟ ਪੇਪਰ, ਉਹ ਮੈਂ ਚੜਾਉਣਾ ਫਾਈਲ ਦੇ ਉੱਤੇ। ਆ ਆਪਣਾ ਮਾਡਲ ਬਣ ਗਿਆ। ਦਿਖਾ ਦਿਓ ਮਾਡਲ। ਆ ਆਪਣਾ ਮਾਡਲ।
ਮੈਨੂੰ ਨਹੀਂ ਪਤਾ ਹੈਗਾ ਚਾਰਟ।
Crust, layers of ਅਰਥ। ਨਹੀਂ ਪਤਾ?
ਇਹਦੇ ਵਿੱਚ ਦੇਖ, ਇਹਦੇ ਵਿੱਚ ਸ਼ਾਇਦ ਹੋਵੇ।
ਚਾਰਟ ਪੇਪਰ ਇਹਦੇ ਵਿੱਚ ਥੋੜੀ ਆਊਗਾ।
ਯਾਰ, ਮੈਨੂੰ ਨਹੀਂ ਪਤਾ, ਚੀਜ਼ਾਂ ਸਾਂਭ ਕੇ ਰੱਖਿਆ ਕਰੋ ਆਪਣੀਆਂ। ਮੈਂ ਵਿਹਲੀ ਨਹੀਂ, ਮੈਂ ਆਪਣੇ ਕੰਮ ਕਰਾਂ ਕਿ ਮੈਂ ਤੁਹਾਡੇ ਕੰਮ ਕਰਾਂ?
ਇੰਨਾ ਕੁ ਤਾਂ ਨਹੀਂ ਚੜਨਾ।
ਹਾਂਜੀ, ਕਿੱਦਾਂ ਜੀ, ਕਰ ਰਹੇ ਹੋ ਕੰਮ? ਓਹੋ, ਗਰਮੀ ਬਾਹਰ, ਮੈਂ ਕਹਿੰਦਾ ਦੁਕਾਨੋਂ ਦੁਕਾਨੋਂ ਘਰੇ ਆਇਆ, ਚੱਕਰ ਆਉਣ ਲੱਗ ਪਿਆ।
ਏਸੀ ਵੀ ਕਿਹੜਾ ਕੁਝ ਕਰਦੇ ਆ। ਅੱਛਾ, ਤੁਸੀਂ ਇਹ ਦੇਖੋ, ਮੈਂ ਕਹਿੰਦੀ ਆ ਬਿਜਲੀ ਵਾਲਿਆਂ ਦਾ ਵੀ ਵਿਚਾਰਿਆਂ ਦਾ ਸ਼ੁਕਰ ਆ ਕਿ ਜੇ ਹੈ ਨਾ, ਮਤਲਬ ਇੰਨੀ ਗਰਮੀ ਆ ਤਾਂ ਵਿਚਾਰਿਆਂ ਨੇ ਲਾਈਟ ਨਹੀਂ ਕੱਟੀ ਹੈਗੀ।
ਬੱਤੀ ਨਹੀਂ।
ਇਹ ਆ ਵੀ ਚਲੋ ਜੇ ਕਿਤੇ ਮਾੜਾ ਮੋਟਾ ਕੱਟ ਲੱਗਦਾ ਵੀ ਆ, ਪੱਖੇ ਤਾਂ ਚੱਲਦੇ ਆ ਨਾ।
ਹਾਂ।
ਜਿੱਦਾਂ ਹਨੇਰੀ ਵੀ ਆਉਂਦੀ ਤਾਂ ਵੀ ਬਿਜਲੀ ਨਹੀਂ ਕੱਟਦੇ ਹੈਗੇ।
ਇਹਨੇ ਰੋਟੀ ਖਾ ਲਈ?
ਖਾਂਦੀ ਪਈ ਆ। ਮੈਂ ਕਿਹਾ ਪੱਲੂ ਅੱਜ ਰਾਜਮਾ ਸਵਾਦ ਨਹੀਂ ਬਣੇ, ਪਤਾ ਸਵਾਦ ਨਹੀਂ ਬਣੇ, ਅੱਜ ਮੈਂ ਸਵਾਦ ਨਹੀਂ ਬਣਾਏ।
ਹਾਂ, ਤੁਹਾਨੂੰ ਨਹੀਂ ਬਣੇ ਸਵਾਦ? ਬਹੁਤ ਸਵਾਦ ਆ। ਤੁਸੀਂ ਚਾਹ ਪੀ ਕੇ ਹਟੇ ਆ?
ਚਾਹ ਪੀਤੀ ਆ।
ਚਲੋ ਮੈਂ ਵੀ ਆਇਆ ਥੋੜੀ ਦੇਰ ਨਾ, ਸਰੀਰ ਦਾ ਟੈਂਪਰੇਚਰ ਥੋੜਾ ਸੈੱਟ ਹੋ, ਫਿਰ ਰੋਟੀ ਖਾਂਦੇ ਆ। ਬਹੁਤ ਇੰਨੀ ਗਰਮੀ, ਮੇਰਾ ਸਿਰ ਦੁਖਣ ਲੱਗ ਪਿਆ।
ਨਾ ਜਾਓ, ਆਰਾਮ ਦੇ ਨਾਲ ਅੱਜ
ਮੈਂ ਘਰੇ ਹੀ ਆ ਹੋਰ 4:30 ਵਜੇ।
ਸ਼ਾਮੀ ਗੇੜਾ ਮਾਰ ਜਾਈਓ।
4:30, 5 ਵਜੇ ਜਾਊਂਗਾ, ਜਿਹੜੀ ਕਿਸ਼ਤਾਂ ਕੁਸ਼ਤਾਂ ਲੈਣੀਆਂ ਲੈ ਕੇ ਆਊਂਗਾ। ਹਾਂਜੀ, ਪਤਾ ਤਰਪਾਈ ਕਰ ਰਹੇ ਆ।
ਅੱਛਾ, ਇੱਕ ਗੱਲ ਆ ਨਾ, ਧੁੱਪ 'ਚ ਜਾ ਨਹੀਂ ਹੁੰਦਾ, ਘਰ ਭਾਵੇਂ ਪੱਖੇ ਹੀ ਚੱਲਦੇ ਹੁਣ, ਫੇਰ ਵੀ ਸ਼ਾਂਤੀ ਆ।
ਛਾਂ ਆ ਨਾ, ਬਾਹਰ ਸੇਕ ਬਹੁਤ ਆ। ਸੇਕ ਇੰਨਾ ਜ਼ਿਆਦਾ ਐਤਕੀ ਹੈ ਨਾ, ਐਤਕੀ ਤਾਂ ਰਿਕਾਰਡ ਤੋੜ ਤੇ ਗਰਮੀ ਨੇ।
ਮਜ਼ਾ ਆਊ ਬਾਬਾ
ਕੀ ਪਤਾ ਅਗਲੇ ਸਾਲ ਵੀ ਇਦਾਂ ਹੀ ਹੋਵੇ, ਕੋਈ ਭਰੋਸਾ ਹੈ?
ਦੇਖੋ, ਕੁਝ ਨਹੀਂ ਕਹਿ ਸਕਦੇ।
ਠੰਡ ਜ਼ਿਆਦਾ ਪਈ ਆ ਐਤਕੀ, ਗਰਮੀ ਵੀ ਜ਼ਿਆਦਾ ਪਈ ਐਤਕੀ, ਮੀਂਹ ਵੀ ਦੇਖ ਲਈਓ।
ਮੀਂਹ ਵੀ ਬਹੁਤ ਪੈਣੇ ਆ। ਮੀਂਹਾਂ ਨੇ ਵੀ ਐਤਕੀ ਤੰਗ ਕਰਨਾ ਪੂਰਾ।
ਮੀਂਹ ਵੀ ਬਹੁਤ ਪੈਣਗੇ, ਇਹ ਪੱਕੀ ਗੱਲ ਆ। ਹਰ ਮੌਸਮ ਉਲਟਾ ਪੁਲਟਾ ਹੋਇਆ ਪਿਆ।
ਆ ਸਾਰੇ ਉਲਟ ਪੁਲਟ ਹੋਏ ਪਏ ਆ। ਚਲੋ ਠੀਕ ਆ ਜੀ।
ਸਾਰੇ ਮੌਸਮ ਆਪਣਾ ਰੰਗ ਦਿਖਾ ਰਹੇ।
ਜਦੋਂ ਆਪਾਂ ਪਿਛਲੇ ਸਾਲ ਆਪਾਂ ਜੂਨ ਦੇ ਵਿੱਚ ਆਪਾਂ ਸ਼ਿਮਲੇ ਗਏ ਆ ਘੁੰਮਣ, ਉਦੋਂ ਜਦੋਂ ਮੁੜ ਕੇ ਆਏ ਆ ਨਾ, ਉਦੋਂ ਮਤਲਬ ਕਿ ਏਸੀ ਨਹੀਂ ਸੀ ਚੱਲਦੇ।
ਇੰਨੀ ਗਰਮੀ ਨਹੀਂ ਸੀ ਹੈਗੀ।
4-5 ਜੂਨ ਨੂੰ ਆਪਾਂ ਮੁੜ ਕੇ ਆਏ, ਉਦੋਂ ਇੰਨੀ, ਹੁਣ ਤਾਂ ਮਈ ਵਿੱਚ ਹੋ ਗਈ ਆ ਇੰਨੀ ਗਰਮੀ।
ਮਈ ਦੇ ਵਿੱਚ ਤਾਂ ਬੁਰਾ ਹਾਲ ਆ, ਜੂਨ।
ਜੁਲਾਈ 'ਚ ਤਾਂ ਇਹ ਕਢਾ ਦੇਣੀਆਂ ਆ ਚੀਕਾਂ।
ਲੀਕਾਂ, ਲੀਕਾਂ ਤੇ ਚੀਕਾਂ।
ਚੀਕਾਂ, ਚੀਕਾਂ।
ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਖਾ ਕੇ ਫਿਰ, ਹੁਣ ਰੋਟੀ ਦੇ ਟਾਈਮ।
ਪਾਪਾ ਸੁੱਤੇ ਪਏ ਸੀਗੇ। ਪਾਪਾ ਠੀਕ ਨਹੀਂ ਹੈਗੇ ਅੱਜ। ਤੇ
ਪਾਪਾ ਠੀਕ ਨੂੰ ਕੀ ਹੋਇਆ? ਪਾਪਾ ਠੀਕ ਤਾਂ ਹੈਗੇ।
ਪਾਪਾ ਬੋਲਦੇ ਨਹੀਂ ਪਏ ਅੱਜ।
ਸੁੱਤਾ ਸੀਗਾ।
ਹਾਂ, ਹਾਂ ਕਰਦੇ ਪਏ ਆ। ਸਾਰਾ ਖਾਇਆ।
ਖਾਦਾ ਹੀ ਨਹੀਂ ਹੈ। ਆਂਦਾ ਹੀ ਨਹੀਂ। ਹੋਊਗਾ ਤੇ ਆਊਗਾ।
ਆ
ਆਂਦਾ ਹੀ ਨਿੰਬੂ।
ਮੰਮਾ ਆ ਜਾਓ ਫਿਰ, ਹੁਣ ਸਾਰੇ ਜਾਣੇ ਖਾਣ ਲੱਗੇ ਆ ਰੋਟੀ। ਮੈਂ ਖਾ ਲਈ ਪਹਿਲੇ ਹੀ।
हम खाएंगे खीरा।
ਬਸ।
ਖੀਰਾ।
ਕੀ ਹੋਇਆ? ਮੈਂ ਏਦਾਂ ਕੀਤਾ, ਡਰ ਗਿਆ। ਐਡਾ ਵੱਡਾ ਬੰਦਾ ਆ।
ਢਿੱਡ 'ਚ ਮਾਰਨ ਲੱਗੇ, ਦੱਸ ਮੈਂ।
ਪਹਿਲੇ ਉਧਰ ਹੋ ਤੇ ਇੱਧਰ ਆਵੋ।
ਆ ਗਿਆ।
ਇੱਥੇ ਬੈਠੋ।
ਥਾਲੀਆਂ ਲੈਂਦੇ ਨਹੀਂ।
ਮੈਂ ਤਾਂ ਡਰ ਹੀ ਗਿਆ ਆੜਾ। ਹੁਣ ਤਾਂ ਜਿਹੜੇ ਖਾਣ ਲੱਗੀ ਰੋਟੀ, ਰੋਟੀ ਖਾ ਕੇ ਫਿਰ ਮਿਲਦੇ ਆ।
ਨਾ ਇਧਰ ਆ ਮੋਟੀ, ਚੱਕ ਸਮਾਨ ਆਪਣਾ।
ਉੱਲੂ ਜਿਹਾ।
ਲੱਗਾ ਕੰਮ ਦੱਸ। ਉਹਦੇ ਵਿੱਚ ਹੈਗਾ ਦਹੀਂ ਜਿਹੜਾ ਰਿੜਕਣ ਡਿਆ।
ਬੋਤਲ ਘੁਮਾਈ ਜਾਣ ਡਿਆ।
ਬੋਤਲ ਫੜ ਕੇ ਐ ਲੱਗਾ।
ਕਹਿੰਦਾ ਢੱਕਣ ਖੁੱਲ ਗਿਆ ਫੇਰ।
ये राजमा आपने तो कभी
ਤੂੰ ਰੋਟੀ ਖਾ ਲਈ ਹੈ ਨਾ?
ਕਹਿੰਦਾ ਇਹ ਹਾਂ।
ਰੋਟੀ ਖਾ ਲਈ ਹੈ ਨਾ? ਉੱਥੇ ਚੱਲ।
ਕਹਿੰਦਾ ये है राजमा, आपने तो कभी देखे नहीं होंगे।
ਉੱਥੇ ਜਾ ਕੇ ਬੈਠ।
ਹੈਲੋ, ਕਹਿੰਦਾ ਜੇ ਹੈ ਰਾਜਮਾ ਕਭੀ ਆਪਨੇ ਦੇਖੇ? ਮੈਂ ਕਿਹਾ ਜੇ ਤੂੰ ਡੋਲ ਦਿੱਤੇ, ਦੇਖ ਸਾਤੋਂ ਵੀ ਨਹੀਂ ਹੋਣੇ।
ਨਹੀਂ, ਦੇਖ ਹੋਣੇ, ਖਾ ਨਹੀਂ ਹੋਣੇ।
ਨਹੀਂ, ਦੇਖ ਦੇਖ ਹੋਣੇ, ਗਾਲਾਂ ਪੈਣੀਆਂ ਤੈਨੂੰ, ਦੇਖ।
ਦੇਖ ਹੀ ਨਹੀਂ ਹੋਣੇ, ਇੰਨੀ ਮਿਹਨਤ ਕੀਤੀ ਸਾਰੀ ਬੇਕਾਰ ਜਾਣੀ ਹੈ, ਛਿੱਤਰ ਪੈਣੇ ਤੇਰੇ ਅਲੱਗ ਫੇਰ।
ਕਹਿੰਦਾ ਏਦਾਂ ਕਰਕੇ ਕਹਿੰਦਾ ਜੇ ਦੇਖੋ ਰਾਜਮਾ ਕਿਸੇ ਨੇ ਦੇਖੇ? ਦੇਖੇ, ਪਹਿਲੀ ਵਾਰੀ ਦੇਖੇ ਜ਼ਿੰਦਗੀ 'ਚ। ਨਹੀਂ, ਚਾਵਲ ਸੋਹਣੇ ਬਣੇ।
ਪਾਗਲ ਬੰਦਾ ਹੀ ਆ ਸਾਡਾ। ਅੱਜ ਉਹਨੇ ਫਾਈਨਲੀ ਖਾਣ ਲੱਗਿਆ ਰੋਟੀ ਇੰਨੇ ਨਖਰੇ ਤੋਂ ਬਾਅਦ।
ਸ਼ੈਫ ਮਨਪ੍ਰੀਤ ਨੇ ਬਣਾਇਆ।
ਜਿਹਨੇ ਖਾਣੀ ਆ ਉਹ ਸਾਡੇ ਘਰ ਆ ਸਕਦਾ ਆ, ਅਸੀਂ ਖਵਾਵਾਂਗੇ।
ਅੱਜ ਤਾਂ ਖਾਣਾ ਸ਼ੁਰੂ ਵੀ ਹੋ ਗਿਆ।
ਮੈਂ ਖਾਊਂਗੀ।
ਤੂੰ ਖਾ ਲਈ ਹੈ ਨਾ, ਫਾਲਤੂ ਕੁਝ ਨਹੀਂ ਬੋਲਣਾ ਹੁਣ, ਉੱਥੇ ਬਹਿ ਜਾ।
ਬੋਲੇਂਗੇ ਹਮ ਤਾਂ।
ਅਜੇ ਭੇਜਦੀ ਆ।
ਆਹੋ, ਫਾਲਤੂ ਕੁਝ ਨਹੀਂ ਬੋਲਣਾ, ਉੱਥੇ ਬਹਿ ਜਾ।
ਇਹ ਬੰਦੇ ਨੂੰ ਮਾੜਾ ਕੁਝ ਕਹਿ ਦੇ, ਰੋਟੀ ਰੁਕ ਜਾਂਦੀ ਹੈ ਵਿੱਚ। ਹਨਾ, ਬੋਲਾ ਫਾਲਤੂ ਕੁਛ, ਉਹਨੇ ਰੋਟੀ ਨਹੀਂ ਖਾਣੀ, ਦੇਖਿਓ ਫਿਰ।
ਕਿਹੜਾ ਚਲਾ।
ਰੋਟੀ ਖਾ ਲਈ, ਮੈਂ ਆਪਣੇ ਫਾਈਲ ਦਾ ਕੰਮ ਕਰਦੀ ਪਈ ਸੀ ਤੇ ਮੰਮੀ, ਕੀ ਹੋਇਆ ਮੰਮੀ, ਏਦਾਂ ਕਾਹਤੋਂ ਬੈਠੇ ਆ?
ਯਾਰ, ਇੱਕ ਲਾਈਟ ਨੂੰ ਮੱਖੀ ਆਉਂਦੀ ਆ ਇੱਥੇ, ਕਦੀ ਭੂ ਪੀ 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 ਕਰੀ ਜਾਂਦੀ ਆ।
ਮੱਖੀ ਤੰਗ ਤੇ ਆਂਦੀ ਆ।
ਮੈਂ ਕੰਨ ਦੇ ਉੱਤੇ ਨਾ, ਕੰਨ ਦੇ ਉੱਤੇ ਤੇ ਚੁੰਨੀ ਕਰ ਲਈ। ਮੱਖੀ ਬਹੁਤ ਤੰਗ ਕਰਦੀ ਹੈ ਇੱਥੇ, ਕੰਨ ਪੀ ਪੀ ਕਰਦੀ ਆ।
ਆ ਦੇਖ,
ਓ
ਐ ਨਾ ਸਮਝ ਮੈਨੂੰ।
ਐ ਯਾਰ।
ਚਲੋ ਚਲੋ ਮੰਮੀ, ਕਰ ਲਓ ਫਿਰ ਤੁਸੀਂ।
ਚਲੋ ਠੀਕ ਆ, ਮਿਲਦੇ ਆ ਜਾ ਕੇ।
ਤੇ ਚਾਹ ਸੀਗੀ, ਬਟ ਮੰਮੀ ਨੂੰ ਸੁਣ ਗਿਆ ਚਾਟ ਪਾਪੜੀ ਕਰਾਰੀ।
ਤੂੰ ਹੀ ਕਿਹਾ ਸੀ ਸਾਰਿਆਂ ਨੂੰ ਖਵਾਉਂਗੀ ਮੈਂ।
ਉਦਣ ਮੈਂ ਲਈ ਸੀਗੀ ਚਾਟ ਪਾਪੜੀ ਤੇ ਸਵਾਦ ਬੜੀ ਲੱਗੀ ਸਾਰਿਆਂ ਨੂੰ।
ਮੈਂ ਖਵਾਉਂਗੀ ਸਾਰਿਆਂ ਨੂੰ।
ਤੇ ਪਾਪਾ ਆਂਦੇ ਆ, ਪਾਪਾ ਗਏ ਆ।
ਵਿੱਕੀ ਦੁਕਾਨ ਤੇ ਆ ਸਮਾਨ ਲੈ ਲੈ।
ਉਹ ਆ ਜਾਣੇ ਪਾਪਾ ਨੇ। ਹਰਮਨ ਨਹਾਉਣ ਲੱਗਾ ਸੀ, ਕਹਿੰਦਾ ਮੈਂ ਬਾਅਦ ਚ ਨਹਾਉਂਗਾ ਖਾ ਕੇ।
ਬੜਾ ਕਮੀਨਾ ਵੀ।
ਹੋਰ ਕੀ, ਹੁਣ ਆ ਜਾਵੇ ਚਾਟ ਪਾਪੜੀ ਕਰਾਰੀ। ਵਹੀ ਇਸ ਬੰਦੇ ਨੇ ਜ਼ਬਾਨ ਉਹ ਭਰਾਵਾ ਬੰਦ ਹੈਗਾ। ਗਾਣਾ ਸੁਣਨ ਡਏ ਸੀਗੇ ਆਪਣੀ ਚਾਟ ਪਾਪੜੀ ਤੇ ਆ।
This is my expensive shirt mask.
Look at the expensive shirt.
Button ਲਾਣੇ ਆ ਇੱਥੇ।
Turn please.
ਉਹ ਮੰਮੀ ਨੇ ਪ੍ਰੈਸ ਲਾਤੀ, ਸੜ ਗਿਆ ਇਹ।
ਮੰਮੀ ਵਲੌਗ ਚ ਕਹਿੰਦਾ ਮੰਮੀ ਨੇ ਪ੍ਰੈਸ ਲਾ ਦਿੱਤੀ।
ਲਿਆ।
ਹੁਣ ਕਰਦੇ ਬਈ ਚਾਟ ਪਾਪੜੀ।
ਚੱਕ।
ਅੱਜ ਇਹਨੂੰ ਬੜੇ ਚਾਟ ਪਾਪੜੀ, ਉਦੋਂ ਮੈਂ ਕਹਿੰਦੀ ਸੀਗੀ। ਉਧਰ ਮੈਨੂੰ
ਉਹਦੇ ਚਾਹ ਪੀਤੀ ਸੀ ਯਾਰ,
ਪਾਗਲੇ, ਚਾਹ ਪੀਤੀ ਸੀਗੀ।
ਉਧਰ ਖਾ ਕੇ ਕਹਿੰਦੇ ਬਹੁਤ ਸਵਾਦ ਆ।
ਜਲੇਬੀਆਂ ਖਾਧੀਆਂ, ਜਲੇਬੀਆਂ ਖਾਧੀਆਂ ਤੇ ਚਾਹ ਪੀਤੀ ਸੀਗੀ। ਅੱਜ ਤਾਂ ਸਪੈਸ਼ਲ ਚਾਹ ਬਣਵਾਈ ਨਹੀਂ, ਕਹਿੰਦੇ ਚਾਹ ਪੀਣੀ ਨਹੀਂ ਹੈਗੀ ਅੱਜ।
ਇਹ ਜੀ ਸਾਨੂੰ ਚਮਚੇ ਦਿੱਤੇ।
ਆ ਦੇਖੋ ਆ ਬੰਦਾ ਤੇ ਅਸੀਂ ਟੇਪ ਲਾਈ ਆ ਇੱਥੇ ਐਲ ਰੁਮਾਲ ਸਕਾਫ ਤੇ।
ਚਲੋ ਆ ਜਾਓ, ਚਮਚ ਲੈ ਕੇ ਆ ਕਿਚਨ ਚੋਂ।
ਸੋਹਣਾ ਲੱਗਦਾ ਪਿਆ ਵੈਸੇ ਅੱਗਿਓਂ, ਮੂਹਰਿਓਂ, ਪਿੱਛਿਓਂ ਤਾਂ।
ਬੱਲੂ ਆਏ ਸਭ ਇਕੱਠੇ ਹੀ ਹਾਂ।
ਇਹ ਦਾਦੀ ਆ ਰਹੀ। ਆ ਰਹੀ ਚਾਟ ਪਾਪੜੀ ਕਰਾਰੀ।
ਚਮਚ ਲੈ ਕੇ ਆਓ।
ਖਾਣ ਲੱਗਿਆ ਪਾਪ ਚਾਪੜੀ ਨਹੀਂ, ਪਾਪ
ਚਾਟ ਪਾਪੜੀ
ਪਾਪ
ਚਾਪੜੀ।
ਉਧਰ ਕਿੰਨਾ
ਆ ਦੇਖੋ, ਆ ਦੇਖੋ, ਭੁੱਖਾ ਨੰਗਾ।
ਪਾਪ ਚਾਚੜੀ, ਪਾਪ ਚਾਚੜੀ ਖਾਣ ਲੱਗੇ।
ਪਾਪ ਚਾਪੜੀ ਬੜੀ।
ਪਾਪ ਚਾਟੜੀ ਚੱਲ ਚੁੱਕ ਆਪਣੀ ਕਿਹੜੀ ਚੱਕਣੀ ਤੂੰ?
ਪਾਪ ਚਾਪੜੀ ਮੇਰੀ ਆ।
ਪਾ ਕੇ ਦੱਸੋ ਹੁਣ।
ਨਹੀਂ, ਆ ਮੇਰੀ ਆ।
ਜਿਹੜੀ ਹੈਗੀ ਜਿਹੜੀ ਮਰਜ਼ੀ ਲੈ ਲਾ।
ਇਹ ਜੇ ਜ਼ਿਆਦਾ ਸੌਸ ਪਾਈ ਹੈ ਨਾ, ਮੈਂ ਸੌਸ ਜ਼ਿਆਦਾ ਖਾਣੀ।
ਜਿਹੜੀ ਮਰਜ਼ੀ ਲੈ ਲਾ, ਇੱਕੋ ਜਿਹੀ।
ਪਾਪ ਚਾਪੜੀ, ਪਾਪ ਚਾਪੜੀ।
ਹਰ ਕਿੱਦਾਂ ਦੀ।
ਮੇਰਾ ਵਲੋਗ ਮੋਰੇ ਮੋਰੇ ਬਣਾਉਣਾ, ਪਿੱਛੇ ਨਹੀਂ।
ਗਾਇਸ, ਪਾਪਾ ਨੂੰ ਦਿਖਾਣੇ ਆ ਆਪਾਂ। ਪਾਪਾ।
ਤੂੰ ਨਾ ਉਹਨੂੰ ਹਰ ਵੇਲੇ ਕਿਸੇ ਕੰਮ ਤੋਂ ਰੋਕਿਆ ਨਾ ਕਰ। ਤੂੰ ਜਿਹੜੇ ਕੰਮ ਤੋਂ ਰੋਕਣਾ ਨੇ ਆਟਾ ਉਹੀ ਕਰਨਾ ਆ। ਇਹਨੂੰ ਰੋਕਣਾ ਨਹੀਂ ਚਾਹੀਦਾ, ਦੀ ਆਦਤ ਆ।
ਅਸੀਂ ਸਾਰਿਆਂ ਨੇ ਖਾ ਲਏ ਆ, ਸਾਰੇ ਖਾ ਕੇ ਵਿਹਲੇ ਹੋ ਗਏ ਆ। ਆ ਦੇਖੋ,
ਸਾਡਾ ਸ਼ੇਰ।
ਮੈਂ ਕਿਹਾ ਪਲੇਟ ਦੀ ਪੂਰੀ ਪਈ ਆ ਤੇ ਚਮਚ ਦੇ ਨਾਲ ਨਾ ਇਹ ਐਦਾਂ ਸਾਈਡ ਜਿਹਨੂੰ ਕਰਕੇ ਕਹਿੰਦੀ ਅੱਧੀ ਖਾਲੀ ਹੋ ਗਈ ਆ, ਅੱਧੀ ਖਾਲੀ ਹੋ ਗਈ ਆ।
ਖਾਲੀ ਹੋ ਗਈ। ਇਹਦੀ ਸਪੀਡ ਬਹੁਤ ਹੌਲੀ ਆ, ਖਾਂਦੀ ਬਹੁਤ ਹੌਲੀ ਹੌਲੀ, ਸਲੋ।
ਖਾਂਦੀ ਵੀ ਚੁੱਕ ਚੁੱਕ ਕੇ ਨਾ, ਜਿੱਦਾਂ ਚਿੜੀਆਂ ਨਹੀਂ ਖਾਂਦੀਆਂ, ਮਾੜਾ ਮਾੜਾ ਵਿੱਚੋਂ ਚੁੱਕ ਚੁੱਕ ਕੇ ਖਾ ਕੇ ਚਮਚਿਆਂ ਨਾਲ ਭਰ ਕੇ ਫਟਾਫਟ ਖਤਮ ਕਰ।
ਨਹੀਂ ਸਵਾਦ ਲੱਗੀ।
ਸ਼ਕਲ ਦੇਖ ਕਿੱਦਾਂ ਦੀ ਕਰਦੀ ਹੈ, ਸ਼ਕਲ ਸਹੀ ਯਾਰ, ਕਿੱਡੀ ਭੈੜੀ ਸ਼ਕਲ ਆ। ਢਿੱਡ ਰੱਜਿਆ ਪਿਆ ਆ ਮੈਗੀਆਂ ਮੂਗੀਆਂ ਖਾ ਕੇ ਤੇ।
ਆਪਾਂ
ਦੁਕਾਨ ਉਹਦਾ ਆਇਆ ਆ।
ਹਰਮਨ ਕਿੱਥੇ ਆ?
ਹਰਮਨ ਪਤਾ ਨਹੀਂ ਯਾਰ।
ਵੀਡੀਓ ਬਣਾਉਣ ਗਿਆ ਸ਼ਾਇਦ।
ਸ਼ਾਇਦ ਹਾਂ।
ਦਾਦੀ ਪਤਾ ਨਹੀਂ ਕੀ ਕਰੀ ਜਾਂਦੇ ਆ ਤੇ ਮੰਮਾ ਤੁਹਾਡਾ ਕੰਮ ਖਤਮ ਹੋ ਗਿਆ। ਆ ਭੂਈ ਦਾ ਫੋਨ ਸੀਗਾ, ਭੂਈ ਕਹਿੰਦੇ ਪਰਸੋਂ ਪਰਸੋਂ ਮੈਂ ਪੜਾਉਂਦੇ ਪਏ, ਪਰਸੋਂ ਜਾਣ ਦੇ।
ਬਣਾ ਲਓ ਸਲਾਹ। ਚਲੀਏ? ਕਹਿੰਦੇ ਚਲੋ ਚਲੋ।
ਭੂਈ ਨੂੰ ਅਸੀਂ ਪੁੱਛਿਆ, ਭੂਈ ਚੱਲੀਏ? ਭੂਈ ਕਹਿੰਦੇ ਚਲ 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 ਚਲ।
ਚਲੋ ਚਲੋ, ਕਹਿੰਦੇ ਭਾਬੀ ਉਹ ਲਾਇਆ ਨਹੀਂ ਸੀ ਇੱਕ ਵਾਰ ਜਦੋਂ ਸ਼ਿਮਲੇ ਦੀ, ਚੱਲ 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 ਚੱਲ, ਕਹਿੰਦੀ ਚੱਲ ਚੱਲ ਚੱਲ।
ਭੂਈ ਕਹਿੰਦੇ ਚੱਲ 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 ਚੱਲ, ਚੱਲਦੇ ਆ। ਠੀਕ ਆ ਪਾਪਾ, ਫਿਰ ਫਾਈਨਲ ਕਰ ਦਈਏ?
Final final.
ਚੱਲਾਂਗੇ ਫਿਰ ਆਪਾਂ। ਯਾਰ ਬੜਾ ਹੀ ਦਿਲ ਕਰਦਾ ਜਾਣ ਨੂੰ ਸੱਚੀ। ਪਰਸੋਂ ਚੱਲਦੇ ਆ ਹੁਣ। ਇੱਧਰ ਦੇਖਿਓ, ਕੀ ਕਹਿੰਦੇ ਹੋ? ਕੀ ਕਹਿੰਦੇ ਭਾਈ?
ਪੁੱਛਦਾ ਸੀਗਾ ਕੀ ਖਾਣਾ ਆ ਤੁਸੀਂ ਜੇ ਫਾਦਰ ਡੇ ਤੇ ਆ। ਹੁਣ ਫਾਦਰ ਨੇ ਤੇ ਫਾਦਰ ਡੇ ਨਾ ਵੀ ਹੋਵੇ ਤਾਂ ਤਾਂ ਵੀ ਫਾਦਰ ਡੇ ਤਾਂ ਹਰ ਵਾਰੀ ਮਨਾ ਹੀ ਲੈਂਦੇ ਆ। ਅੱਜ ਸਪੈਸ਼ਲ ਆ ਤਾਂ ਦੱਸੋ ਕੀ ਖਾਣਾ ਇਹ ਪੁੱਛਦਾ।
ਕੀ ਖਾਣਾ ਮੰਮੀ ਫਿਰ?
ਜੋ ਖਾਣਾ ਖਾ ਲਾਂਗੇ, ਜੋ ਤੁਸੀਂ ਖਾਣਾ ਖਾ ਲਾਂਗੇ।
ਉਹ ਤਾਂ ਇੱਕੋ ਹੀ ਉਹਦੀ ਸੂਈ ਅੜੀ, ਨਿਊਡਲ।
ਮੈਂ ਰੋਟੀ ਖਾਣਾ।
ਉਹਦੀ ਸੂਈ ਨਿਊਡਲ ਤੇ ਅੜੀ ਆ, ਹੋਰ ਕੋਈ ਤਾਂ ਹੈ ਹੀ ਨਹੀਂ ਉਹਦੇ ਦਿਮਾਗ 'ਚ।
ਹਰਮਨ ਦੇ।
ਤੇਰੇ ਰਸਮਲਾਈ ਲਈ ਅੱਜ?
ਮੈਂ ਨਹੀਂ ਖਾਣੀ। ਮਿੱਠਾ ਨਹੀਂ ਆਪਾਂ ਕੁਝ ਖਾਣਾ।
ਲੂਣ ਵਾਲੇ ਛਿੱਤਰ ਦਵਾਂਗੇ?
ਨਹੀਂ ਨਹੀਂ।
ਲੂਣ ਮਿਰਚ ਲਾ ਕੇ ਉੱਤੇ। ਨਹੀਂ ਨਹੀਂ, ਬੰਦ ਨਹੀਂ ਕੀਤਾ ਉਹਨੇ।
ਨਹੀਂ ਮੰਨਦੀ ਤਾਂ ਚੱਲਦਾ ਪਿਆ।
ਲੂਣ ਵਾਲਾ ਹੋਰ ਕੀ ਖਾਣਾ? ਲੂਣ ਵਾਲਾ ਨਿਊਡਲ ਨਾਲ ਫਾਸਟ ਫੂਡ ਦਾ ਹੀ ਖਾਣਾ ਨਹੀਂ ਹੈਗਾ।
ਨਹੀਂ, ਅਸੀਂ ਖਾਣਾ ਨਾ।
ਫਾਸਟ ਫੂਡ ਦਾ ਹੀ ਹਾਏ, 2 ਦਿਨ ਪਹਿਲਾਂ ਦਿਖਾ ਕੇ ਹਟੇ ਤੇ 4 ਦਿਨ ਪਹਿਲਾਂ।
ਨਹੀਂ, ਮੈਂ ਖਾਣਾ, ਮੈਂ ਖਾਣਾ। ਇਹ ਗੱਲ ਗਲਤ ਪਾਪਾ, ਦੇਖ ਲਓ ਫਿਰ। ਹੁਣ ਟਾਈਮ ਕਿੰਨਾ ਹੋਇਆ ਆ?
8 ਵਜ ਗਏ।
ਹੁਣ ਹੋਇਆ 8 ਵੱਜ ਚੁੱਕੇ ਨੇ ਤੇ ਹਰਮਨ ਗਿਆ ਆ ਹੁਣ ਲੈਣ ਨੂਡਲਸ ਤੇ ਸਪਰਿੰਗ ਰੋਲ। ਮੰਮਾ, ਹੋਇਆ ਨਹੀਂ ਕੰਮ, ਮੁੱਕਿਆ ਨਹੀਂ?
ਹਾਂਜੀ।
ਫਾਦਰ ਡੇ ਦਾ ਅੱਜ ਲੈਗਾ ਬਸ। ਅੱਜ ਮੰਮਾ ਦਾ ਕੰਮ ਮੁੱਕ ਜਾਣਾ ਆ, ਅੱਜ ਕੰਮ ਖਤਮ ਹੋ ਜਾਣਾ।
ਹਲੇ ਮੈਂ ਇੰਟਰਲੌਕ ਕਰਨੇ ਆ ਸੂਟ, ਪ੍ਰੈਸ ਕਰਕੇ।
ਇੰਟਰਲੋਕ ਵਗੈਰਾ ਪ੍ਰੈਸ ਕਰਕੇ ਸਾਰੇ ਨਾ ਅੱਜ ਸਾਰਾ ਅੱਜ ਨਵੇੜ ਦੇਣਾ ਆ। ਸਵੇਰੇ ਮਸ਼ੀਨ ਨਹੀਂ ਡਾਉਣੀ ਆਪਾਂ।
ਮੰਮੀ ਨੱਚਦੀ ਪਈ ਆ।
ਸਵੇਰੇ ਮਸ਼ੀਨ ਨਹੀਂ ਡਾਉਣੀ ਆਪਾਂ।
ਓਕੇ।
ਬਸ ਚਲੋ।
ਦਾਦੀ, ਤੁਸੀਂ ਕੁਝ ਖਾਣਾ?
ਇੱਕ ਅੱਧਾ ਲੈ ਲੈਣਗੇ ਸਪਰਿੰਗ ਰੋਲ।
ਚਲੋ ਹੁਣ ਆਪਾਂ ਵੀ ਖਾ ਪੀ ਕੇ ਫੇਰ ਕਰਾਂਗੇ ਵਲੌਗ the and, ਹਨਾ?
ਹੋਰ।
ਚਲੋ।
ਲਓ ਜੀ, ਹੁਣ ਲੱਗੀ ਆ ਮੈਂ ਇੰਟਰਲੌਕ ਕਰਨ। ਦੇਖੋ ਜੀ, ਕੱਪੜੇ ਸਾਰੇ ਹੀ ਹੋ ਗਏ ਆ, ਹੁਣ ਇੰਟਰਲੌਕ ਕਰਾਂ, ਇਸ ਤੋਂ ਬਾਅਦ ਸੀਉਂਗੀ ਮੈਂ ਆਪਣਾ ਸੂਟ। ਹਾਏ, ਕਿਤੇ ਕਿੰਨੇ ਹੀ ਦਿਨ ਹੋ ਗਏ, ਦਿਮਾਗ ਹੀ ਖਰਾਬ ਹੋ ਗਿਆ ਆ ਮੇਰਾ ਤਾਂ। ਹੁਣ ਇਹਨਾਂ ਨੂੰ ਕਰਦੀ ਆ ਇੰਟਰਲੌਕ ਤੇ ਸਵੇਰ ਨੂੰ ਲੈ ਜਾਣੇ ਆ ਵੀ, ਇੱਥੋਂ ਵੀ ਸਾਰਾ ਖਲਾਰਾ ਚੱਕਿਆ ਜਾਣਾ ਆ। ਕੱਲ੍ਹ ਨੂੰ ਵਿਹਲੇ, ਕੱਲ੍ਹ ਨੂੰ ਕੋਈ ਕੰਮ ਨਹੀਂ ਕਰਨਾ ਹੈਗਾ ਮੈਂ, ਕੱਲ੍ਹ ਫਰੀ ਐਨ ਮਾਈਂਡ ਆਪਣਾ, ਦਿਮਾਗ ਖਰਾਬ ਹੋ ਗਿਆ ਆ ਮੇਰਾ ਤਾਂ।
ਹਾਂਜੀ, ਆ ਗਏ ਭਾਈ ਸਾਹਿਬ, ਕੀ ਲੈ ਕੇ ਆਇਆ?
ਮੈਂ ਜੋ ਤੁਸੀਂ ਕਿਹਾ ਸੀ।
ਉਹ ਉਹਨੇ 200 ਰੁਪਏ 'ਚ ਸਰ ਗਿਆ ਸੀ।
ਫੁੱਫੜ ਜੀ ਟੱਕਰ ਗਏ ਉੱਥੇ।
ਮੈਂ ਤੈਨੂੰ 300 ਦਿੰਦੀ ਸੀ, ਤੂੰ ਕਹਿੰਦਾ 200 ਨਾਲ ਸਰ ਜਾਣਾ ਆ।
ਸਰ ਤਾਂ ਗਿਆ।
ਉਹਦੀ ਵੀ ਸੁਣ ਲਓ। ਹਾਂ।
ਸਰ ਗਿਆ, 10 ਵੱਜ ਗਏ।
ਨਹੀਂ, ਫੁੱਫੜ ਜੀ 200 ਚ ਆ ਗਿਆ।
ਹੋਰ 190 ਰੁਪਏ ਦਾ।
ਫੁੱਫੜ ਜੀ ਕੀ ਕਹਿੰਦੇ?
ਫੁੱਫੜ ਜੀ ਟੱਕਰ ਗਏ, ਮੈਂ ਤਾਂ ਮੋਟਰਸਾਈਕਲ ਆਇਆ।
ਹਾਂ।
ਮੈਨੂੰ ਪਤਾ ਨਾ ਖੜੇ ਆ।
ਹਾਂ।
ਉਹ ਨਾ ਇੱਧਰ ਨੂੰ ਮੂੰਹ ਖੜੇ, ਉਹਨਾਂ ਨੇ ਮੈਨੂੰ ਦੇਖ ਲਿਆ, ਜਾਣ ਕੇ ਖੜੇ ਹੋ ਗਏ।
ਹਾਂ।
ਤੇ ਮੈਂ ਤਾਂ ਕੀਤਾ, ਉਹਨਾਂ ਨੇ ਮੈਨੂੰ ਚੁੱਪ ਕਰਕੇ ਚਾਬੀ ਕੱਢ ਲਈ।
ਅੱਛਾ।
ਮੈਂ ਆਪਣੇ ਮਜ਼ੇ ਲੱਗਾ ਫੋਨ ਫਾਨ ਦੇਖਣ ਡਿਆ ਆਪਣਾ।
ਹਾਂ।
ਜਦੋਂ ਮੇਰੇ ਹੱਥ ਮੇਰੇ ਦੇਖਿਆ, ਮੈਂ ਕਿਹਾ, ਫੁੱਫੜ ਜੀ ਤੁਸੀਂ ਇੱਥੇ? ਕਹਿੰਦੇ ਤੈਨੂੰ ਪਤਾ ਹੀ ਮੈਂ ਤੇਰੀ ਚਾਬੀ ਕੱਢੀ ਆ ਹੁਣੇ। ਮੈਨੂੰ ਕੁਛ ਨਹੀਂ ਪਤਾ ਲੱਗਾ।
ਸਾਲਾ ਇਹਦੇ ਕੋਈ ਹੋਰ ਕੱਢ ਲਵੇ।
ਨਹੀਂ, ਮੈਂ ਪਤਾ ਕੀ, ਮੈਂ ਤਾਂ ਆਪਣੇ ਨੂੰ ਧਿਆਨ ਉਧਰ ਗੱਲਾਂ ਮਾਰਨ ਡਿਆ ਨਾ, ਭਾਈ ਨਾਲ, ਭਾਈ ਦੱਸਣ ਡਿਆ, ਉਹ ਚੁੱਪ ਕਰ, ਉਹਨਾਂ ਨੇ ਐ ਹੌਲੀ ਜਿਹੀ ਚਾਬੀ ਕੱਢ ਲਈ। ਮੈਨੂੰ ਇੱਕ ਵਾਰੀ ਵੀ ਨਹੀਂ ਪਤਾ ਲੱਗਾ।
ਉਹਨੇ ਵੀ ਲੈ ਕੇ ਜਾਣਾ ਨਾ ਕੁਛ।
ਹੁਣ ਪਾਪਾ, ਹਰਮਨ ਕਿੱਥੇ ਗਿਆ ਆ?
ਕੋਕ ਲੈਣ।
ਹਰਮਨ ਕੋਕ ਲੈਣ ਗਿਆ ਤੇ ਵੇਟ ਨਹੀਂ ਹੋ ਰਹੀ ਮੇਰੇ ਕੋਲ।
ਹੋਲਾ ਵੇਟ ਨਹੀਂ ਹੋ ਰਹੀ।
ਖੋਲਾ।
ਹੋਲਾ ਵੇਟ ਨਹੀਂ ਹੋ ਰਹੀ।
ਸਨੈਪਸ ਨੂੰ ਪਾਵਾਂਗੇ ਆਪਾਂ ਨੂੰ ਦੇਰ ਤੱਕ।
ਏਸੀ ਬੰਦ ਕਰ ਲਾ, ਫਿਰ ਠੰਡੀ ਹੋ ਜਾਣੀ।
ਕੋਈ ਨਾ, ਕਰ ਲੈਂਦੇ। ਮੈਂ ਕੋਕ ਲੈ ਕੇ ਪਤਾ ਨਹੀਂ ਚੱਲ ਗਿਆ। ਆਪਾਂ ਕੀ ਕਰਦੇ ਹੋ?
ਤੁਸੀਂ ਖਾਓ।
ਯਾਰ, ਮੰਮੀ ਵੀ ਨਹੀਂ ਆ ਰਹੇ ਨਾ, ਕੋਈ ਆ ਤਾਂ ਰਿਹਾ ਨਹੀਂ। ਮੈਂ ਤਾਂ ਪਾ ਲਿਆ ਆਪਣੇ। ਚਲੋ, ਮੈਨੂੰ ਤਾਂ ਭਰਾਵਾ ਵੇਟ ਨਹੀਂ ਹੋ ਰਹੀ, ਮੈਂ ਤਾਂ ਖਾਣ ਲੱਗੀ।
ਹਾਂਜੀ, ਸਪਰਿੰਗ ਰੋਲ।
ਅਸੀਂ ਖਾਣੇ ਆ।
ਪੱਲੂ ਨਿਊਡਲ ਖਾਂਦੀ ਆ।
ਕੌਣ ਖਾਂਦਾ?
ਕੋਕ। ਮੰਮੀ ਤਰਪਾਈ ਕਰਦੇ, ਮੰਮੀ ਖਾਂਦੇ ਨਹੀਂ। ਚਲੋ, ਮਿਲਦੇ ਆ ਫਿਰ ਖਾ ਕੇ।
ਉਹ ਕੀ ਕਰਦੇ, ਕੱਪੜੇ ਤਹਿ ਲਾਉਂਦੇ ਪਏ। ਲਓ ਜੀ, ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ। ਹਾਂ ਬਈ ਵਿਹਲਾ ਤੂੰ ਵੀਡੀਓ ਕਰ। ਹਾਂਜੀ, ਤੁਹਾਡਾ ਕਿੰਨਾ ਕੁ ਰਹਿ ਗਿਆ ਹੁਣ? ਬਸ ਰੋਟੀ ਪਾਣੀ ਖਾ ਕੇ ਵਿਹਲੇ ਹੋ ਗਏ ਆ, ਇੰਟਰਲੌਕ ਵਗੈਰਾ ਸਾਰਾ ਕੁਝ ਹੋ ਗਿਆ, ਇਕੱਲੇ ਪ੍ਰੈਸ ਰਹਿ ਗਏ ਕਰਨ ਵਾਲੇ ਨਾ। ਤੇ ਚਲੋ ਆਪਾਂ ਬਲੌਗ ਦਾ ਕਰਦੇ ਇੱਥੇ ਹੀ ਐਂਡ। ਮਿਲਦੇ ਆ ਤੁਹਾਨੂੰ ਕੱਲ ਇੱਕ ਨਵੇਂ ਬਲੌਗ ਦੇ ਵਿੱਚ। ਤੇ ਸਾਡੇ
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੇ
ਬਲੌਗ ਕਿੱਦਾਂ ਦੇ ਲੱਗਦੇ ਆ। ਤੇ ਮਿਲਦੇ ਆ ਕੱਲ ਇੱਕ ਨਵੇਂ ਬਲੌਗ ਦੇ। ਤੇ ਚਲੋ ਵੀ ਪੱਲੂ, ਤੇਰਾ ਕੰਮ, ਬਾਏ ਬਾਏ। ਬਾਏ ਬਾਏ ਕਰਦੇ। ਇੱਧਰ ਨੂੰ ਮੂੰਹ ਕਰੇ ਕਰਨਾ। ਚਲੋ ਜੀ, ਅਜੇ ਮੂੰਹ ਧੋ ਕੇ ਹਟੀ ਆ ਤੇ ਇਸ ਕਰਕੇ ਇਹਨੇ ਬਾਏ ਬਾਏ ਵੀ ਨਹੀਂ ਕੀਤੀ। ਅਸੀਂ ਮਿਲਾਂਗੇ ਹੁਣ ਤੁਹਾਨੂੰ ਕੱਲ ਨੂੰ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.